ਦਿੰਦੇ ਹਾਂ, ਰਬਾਬ ਛੇੜ, ਬਾਣੀ ਆਈ ਹੈ, ਤੇ ਗੁਰੂ ਨਾਨਕ ਸਾਹਿਬ ਉੱਤੇ ਸ਼ਬਦ ਗਾਉਣਾ ਸ਼ੁਰੂ ਕਰ ਦਿੰਦੇ ਨੇ। ਯਕ ਅਰਜ਼ ਗੁਫਤਮ ਪੇਸ਼ ਦੋ ਦਰ ਗੋਸ਼ ਕੁਨ ਕਰਤਾਰ, ਹਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਕਿੰਨਾ ਸੋਹਣਾ ਉਹਨਾਂ ਤਿਲੰਗ ਰਾਗ ਦੇ ਅੰਦਰ ਇਹ ਪੂਰੇ ਦਾ ਪੂਰਾ ਫ਼ਾਰਸੀ ਦੇ ਅੰਦਰ ਸ਼ਬਦ ਉਚਾਰਨ ਕੀਤਾ। ਜ਼ਨ ਪਿਸ਼ਰ ਪਦਰ ਬਿਰਾਦਰਾਂ ਕਸ ਨੇਸਤ ਦਸਤਗੀਰ, ਆਖਿਰ ਬੇਅਫਤਮ ਕਸ਼ ਨਾ ਦਾਰਦ ਚੂੰ ਸ਼ਵਦ ਤਕਬੀਰ। ਸਭ ਰੋਜ਼ ਗਸ਼ਤਮ ਦਰ ਹਵਾ ਕਰਦੇਮ ਬਦੀ ਖਿਆਲ।